ਸਾਹਮਣੇ ਆ ਰਹੀ ਹੈ। ਦਰਅਸਲ ਇੱਕ ਈਕੋ ਸਪੋਰਟਸ ਟਮਾਟਰੀ ਰੰਗ ਦੀ ਕਾਰ ਜਿਹੜੀ ਹੈ ਫਰੀਦਾਬਾਦ ਦੇ ਕਿਸੇ ਪਿੰਡ ਦੇ ਕੋਲ ਖੜੀ ਹੋਈ ਮਿਲੀ ਆ ਔਰ ਪੁਲਿਸ ਨੇ ਇਸ ਨੂੰ Roundup ਕਰ ਲਿਆ ਔਰ ਉਹਨਾਂ ਨੂੰ ਸ਼ੱਕ ਹੈ ਕਿ ਇਹਦੇ ਵਿੱਚ ਕਿਤੇ ਵਿਸਫੋਟਿਕ ਪਦਾਰਥ ਕਿਉਂ ਨਾ ਹੋਵੇ, ਕਿਉਂਕਿ ਜਿਸ ਹਿਸਾਬ ਦੇ ਨਾਲ ਲਾਲ ਕਿਲੇ ਦੇ ਕੋਲ i20 ਖਿਲਾਰ ਕੇ ਜਿਹੜਾ ਵਿਸਫੋਟ ਕੀਤਾ ਗਿਆ, ਉਸ ਹਿਸਾਬ ਦੇ ਨਾਲ ਇਸ ਜਗ੍ਹਾ ਦੇ ਉੱਤੇ ਵੀ ਹੋ ਸਕਦਾ ਆ। ਔਰ ਇਸ ਗੱਡੀ ਨੂੰ ਜਦੋਂ ਖੰਗਾਲਿਆ ਗਿਆ ਇਸ ਗੱਡੀ ਦੇ ਬਾਰੇ, ਤਾਂ ਪਤਾ ਲੱਗਿਆ ਕਿ ਇਹ ਗੱਡੀ i20 ਦੇ ਵਿੱਚ ਜਿਹੜਾ ਇੱਕ ਆਤੰਕਵਾਦੀ ਮਾਰਿਆ ਗਿਆ ਆ ਉਮਰ ਨਬੀ, ਉਸ ਦੇ ਨਾਮ ਦੇ ਉੱਤੇ ਰਜਿਸਟਰ ਹੈ DL 10CK ਔਰ ਇਹਦਾ ਨੰਬਰ ਹੈਗਾ ਆ 0458, ਯਾਨੀ ਕਿ 0458 ਦਾ ਨੰਬਰ ਹੈ। ਈਕੋ ਸਪੋਰਟਸ ਗੱਡੀ ਹੈ ਔਰ ਇਹ ਪਿੰਡ ਹੈ ਕੋਈ ਫਰੀਦਾਬਾਦ ਦਾ ਲਾਗੇ, ਉੱਥੇ ਖੰਦਾਵਲੀ ਪਿੰਡ ਹੈ, ਉਹਦੇ ਲਾਗੇ ਖੜੀ ਮਿਲੀ ਹੈ। ਔਰ ਕਾਰ ਦੀ ਘੇਰਾਬੰਦੀ ਕਰ ਦਿੱਤੀ ਹੈ। ਜਾਂਚ ਦੇ ਲਈ ਫੋਰੈਂਸਿਕ ਲੈਬ ਜਿਹੜੇ ਲੋਕ ਨੇ ਉਹ ਬੁਲਾ ਲਏ ਨੇ ਔਰ ਬੰਬ ਵਿਰੋਧੀ ਦਸਤੇ ਜਿਹੜੇ ਨੇ ਉੱਥੇ ਡਿਪਲੋਏ ਕਰ ਦਿੱਤੇ ਗਏ ਨੇ। ਫਿਲਹਾਲ ਬਹੁਤ ਵੱਡੀ ਖਬਰ ਹੈ ਔਰ ਇਹ ਪੁਲਿਸ ਨੇ ਦੱਸਿਆ ਕਿ ਇਹ ਜਿਹੜੀ ਕਾਰ ਹੈ, ਇਹ i20 ਕਾਰ ਦੇ ਵਿੱਚ ਜਿਹੜਾ ਮ੍ਰਿਤਕ ਪਾਇਆ ਗਿਆ ਸੀਗਾ ਉਮਰ ਉਨ ਨਬੀ, ਉਹਦੇ ਨਾਮ ਤੇ ਰਜਿਸਟਰ ਹੈ ਔਰ ਟੋਲ ਵੀ ਉਹਦੇ ਨਾਮ ਤੇ ਰਜਿਸਟਰ ਹੈ ਔਰ ਇਸੇ ਕਰਕੇ ਉਹਨਾਂ ਨੂੰ ਸ਼ੱਕ ਹੈ ਕਿ ਇਹਦੇ ਵਿੱਚ ਵਿਸਫੋਟਿਕ ਪਦਾਰਥ ਹੋ ਸਕਦੇ ਆ। ਉਧਰ ਜੇ ਗੱਲ ਕੀਤੀ ਜਾਵੇ ਅਲਫਲਾ ਯੂਨੀਵਰਸਿਟੀ, ਜਿੱਥੋਂ ਇੱਕ ਮੈਜੋਰਿਟੀ ਡਾਕਟਰ ਉਹ ਨਿਕਲੇ ਨੇ ਜਿਨ੍ਹਾਂ ਨੇ ਇਹ ਬਲਾਸਟ ਕੀਤਾ ਆ ਔਰ ਉਸ ਯੂਨੀਵਰਸਿਟੀ ਦਾ ਇੱਕ ਹੋਰ ਡਾਕਟਰ ਨਿਸਾਰ ਉਲ ਹਸਨ ਦੀ ਤਲਾਸ਼ ਜਾਰੀ ਹੈ। ਕਹਿੰਦੇ ਕਿ ਦਿੱਲੀ ਬਲਾਸਟ ਤੋਂ ਬਾਅਦ ਹੀ ਉਹ ਫਰਾਰ ਹੈ। ਕਸ਼ਮੀਰ ਦੇ ਵਿੱਚ ਉਸ ਦੇ ਆਤੰਕੀ ਗਤੀਵਿਧੀਆਂ 'ਤੇ ਸ਼ਾਮਲ ਹੋਣ ਦਾ ਕਹਿੰਦੇ ਜ਼ਿਕਰ ਹੈ। ਔਰ ਫਿਲਹਾਲ ਹੁਣ ਇਹ ਵੱਡੀ ਖਬਰ ਹੈ ਕਿ ਇੱਕ ਹੋਰ ਕਾਰ ਜਿਹੜੀ ਹੈ ਉਹ ਫਰੀਦਾਬਾਦ ਟੈਰੀਟਰੀ ਦੇ ਵਿੱਚ ਮਿਲੀ ਹੈ ਔਰ ਇਹ ਇੱਕ ਪਿੰਡ ਹੈ, ਉਸ ਪਿੰਡ ਦੇ ਲਾਗੇ ਖੜੀ ਹੈ ਔਰ ਉਸ ਤੋਂ ਬਾਅਦ ਪੁਲਿਸ ਨੇ ਅਲਰਟ ਕਰ ਦਿੱਤਾ ਹੈ ਔਰ ਕਾਰ ਨੂੰ Roundup ਕਰ ਦਿੱਤਾ ਹੈ ਔਰ ਪੁਲਿਸ ਵਾਲਿਆਂ ਨੇ ਆਸੇ-ਪਾਸੇ ਦੇ ਲੋਕਾਂ ਨੂੰ ਚੇਤਾਵਨੀ ਦੇ ਦਿੱਤੀ ਹੈ ਕਿ ਇਸ ਏਰੀਏ ਦੇ ਵਿੱਚ ਨਾ ਜਾਇਆ ਜਾਵੇ ਤਾਂ ਕਿ ਕੋਈ ਕਿਸੇ ਤਰੀਕੇ ਦਾ ਜੇਕਰ ਕੋਈ ਵਿਸਫੋਟਿਕ ਸਮੱਗਰੀ ਇਹਦੇ ਅੰਦਰ ਹੋਵੇ ਤਾਂ ਕਿਸੇ ਦਾ ਕੋਈ ਨੁਕਸਾਨ ਨਾ ਹੋ ਜਾਵੇ। ਦਰਅਸਲ ਇਹ ਉਸੇ ਆਤੰਕਵਾਦੀ ਦੇ ਨਾਮ ਤੇ ਰਜਿਸਟਰਡ ਹੈ ਜਿਸ ਨੇ ਜਿਹੜਾ ਆ i20 ਦੇ ਵਿੱਚ ਜਿਹੜਾ ਬੈਠਾ ਸੀਗਾ ਉਮਰ ਨਬੀ, ਉਹਦੇ ਨਾਮ ਤੇ ਰਜਿਸਟਰ ਹੈ ਔਰ ਉਸ ਕਰਕੇ ਇਸ ਨੂੰ Roundup ਕਰ ਲਿਆ। ਇਸ ਏਰੀਏ ਪੂਰੇ ਨੂੰ Roundup ਕੀਤਾ ਗਿਆ ਆ ਔਰ ਕਿਉਂਕਿ ਤੁਸੀਂ ਦੇਖੋ ਵੀ i20 ਦੇ ਵਿੱਚ ਜਿਹੜੇ ਚਿੱਥੜੇ ਮਿਲੇ ਨੇ ਉਸ ਨੂੰ ਉਮਰ ਨਬੀ ਦੀ ਮਾਂ ਦੇ DNA ਨਾਲ ਮਿਲਾਇਆ ਗਿਆ ਤੇ ਪਤਾ ਲੱਗਿਆ ਕਿ ਇਹ ਉਹੀ ਇਨਸਾਨ ਹੈ। ਸੋ ਇਹ ਕਾਰ ਉੱਥੇ ਪਈ ਸੀ, ਕਾਰ ਦਾ ਰਜਿਸਟਰ ਨੰਬਰ ਵੀ ਸਹੀ ਹੈ ਔਰ ਫਿਲਹਾਲ ਇਹਦੇ ਤੇ ਪੂਰੀ ਹੁਣ ਇਸ ਨੂੰ Roundup ਕਰ ਦਿੱਤਾ ਹੈ। ਲੋਕਲ ਏਰੀਆ ਵਾਲੇ ਲੋਕਾਂ ਨੂੰ ਕਹਿ ਦਿੱਤਾ ਕਿ ਅਜੇ ਇੱਥੇ ਨਾ ਆਵੇ, ਬੰਬ ਵਿਰੋਧੀ ਦਸਤੇ ਜਿਹੜੇ ਨੇ ਉੱਥੇ ਡਿਪਲੋਏ ਕਰ ਦਿੱਤੇ ਨੇ। ਭਾਰਤ ਦੇ ਵਿੱਚ ਪਤਾ ਨਹੀਂ ਕਿੰਨੇ ਜਗ੍ਹਾ ਦੇ ਉੱਤੇ, ਕਿਉਂਕਿ ਫਰੀਦਾਬਾਦ ਤੋਂ ਹੀ ਵਿਸਫੋਟਿਕ ਜਿਹੜਾ ਤਕਰੀਬਨ 350 ਕਿਲੋ ਕਿਹਾ ਜਾ ਰਿਹਾ, 2900 ਕਿਲੋ ਦੇ ਕਰੀਬ ਕਿਹਾ ਜਾ ਰਿਹਾ ਸੀਗਾ, ਉਹ ਉੱਥੋਂ ਮਿਲਿਆ ਸੀਗਾ। ਪਰ ਹੁਣ ਕੀ ਇਹ ਗੱਡੀ ਦੇ ਵਿੱਚ ਵੀ ਵਿਸਫੋਟਕ ਹੈ, ਕੀ ਇਹ ਗੱਡੀ ਵੀ ਘਾਤਕ ਹੋ ਸਕਦੀ ਹੈ, ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਪਰ ਇਹ ਹੁਣ ਲਾਲ ਰੰਗ ਦੀ ਕਾਰ ਜਿਹੜੀ ਹੈ ਉਸ ਨੂੰ ਰਾਉਂਡ ਅਪ ਕੀਤਾ ਗਿਆ ਆ ਤੇ ਬੰਬ ਵਿਰੋਧੀ ਦਸਤੇ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ। ਫਿਲਹਾਲ ਬਹੁਤ ਵੱਡੀ ਤੇ ਅਹਿਮ ਖਬਰ ਇਸ ਸਮੇਂ ਦੀ ਕਿ ਫਰੀਦਾਬਾਦ ਦੇ ਕੋਲ ਬੰਬ ਵਿਰੋਧੀ ਦਸਤੇ ਪਹੁੰਚ ਰਹੇ ਨੇ।